Spokesman TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪੰਜਾਬ ਯੂਨੀਵਰਸਿਟੀ। ਸਭ ਤੋਂ ਪਹਿਲਾਂ ਤਾਂ ਅੱਜ ਬਸੰਤ ਪੰਚਮੀ ਹੈ ਤੇ ਬਸੰਤ ਪੰਚਮੀ ਦੀਆਂ ਤੁਹਾਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਅਸੀਂ ਗੱਲ ਕਰਾਂਗੇ ਲੋਕਾਂ ਨਾਲ ਕਿ ਬਸੰਤ ਪੰਚਮੀ ਲਈ ਉਹ ਕਿੰਨੇ ਕ੍ਰੇਜ਼ੀ ਨੇ ਜਾਂ ਪਿਛਲੇ ਸਾਲ ਨਾਲੋਂ ਕਿੰਨਾ ਡਿਫਰੈਂਸ ਹੈ ਇਸ ਵਾਰੀ, ਤਾਂ ਜਾਣਦੇ ਹਾਂ, ਆਓ ਚੱਲਦੇ ਹਾਂ। ਹਾਂਜੀ, ਬਸੰਤ ਪੰਚਮੀ ਲਈ ਕਿੰਨੇ ਕ੍ਰੇਜ਼ੀ ਹੋ ਤੁਸੀਂ?
ਮੈਮ, ਅਸੀਂ ਬਹੁਤ ਕ੍ਰੇਜ਼ੀ ਹਾਂ। ਤੁਸੀਂ ਦੇਖ ਸਕਦੇ ਹੋ ਸਾਰੇ ਬੱਚੇ ਖੇਲ ਰਹੇ ਨੇ ਇੱਥੇ ਤੇ ਪਤੰਗਾਂ ਵੀ ਉਡਾ ਰਹੇ ਨੇ ਤੇ ਬਹੁਤ ਐਕਸਾਈਟਮੈਂਟ ਹੈ ਸਾਰਿਆਂ ਨਾਲ। ਤੇ ਔਰ ਵੀ ਬਾਕੀ ਕੁਝ ਇਸ਼ੂਜ਼ ਨੇ ਜਿਹੜੇ ਆਪਾਂ ਡੋਰ ਨੂੰ ਲੈ ਕੇ, ਚਾਈਨੀਜ਼ ਡੋਰ ਨੂੰ ਲੈ ਕੇ ਗੱਪਾਂ ਮਾਰਦੇ ਸੀਗੇ ਪਹਿਲਾਂ ਵੀ, ਤੇ ਉਹ ਮੈਂ ਕਹਿਣਾ ਚਾਹੂੰਗਾ ਕਿ ਉਹ ਸੇਫ ਨਹੀਂ ਹੈ ਇੰਨੀ। ਇੰਡੀਅਨ ਡੋਰਸ ਆਪਾਂ ਸਾਨੂੰ ਪ੍ਰੈਫਰ ਕਰਨੀ ਚਾਹੀਦੀਆਂ। ਜਿਵੇਂ ਅਸੀਂ ਸੁਣਿਆ ਅੰਮ੍ਰਿਤਸਰ ਵੀ ਬਣਦੀ ਹੈ ਇਹ ਚੀਜ਼, ਤੇ ਮਤਲਬ ਸਾਡੀ ਆਪਣੀ ਇਕੋਨਮੀ ਨੂੰ ਇੰਪਰੂਵ ਕਰੇਗੀ। ਤੇ ਜਿਹੜੀ ਬਰਡਸ ਲਈ ਸੇਫ ਨਹੀਂ ਹੈ ਚਾਈਨੀਜ਼ ਡੋਰ, ਕਿਉਂਕਿ ਉਹਦੇ ਨਾਲ ਸ਼ੀਸ਼ਾ ਮਿਕਸ ਕੀਤਾ ਹੁੰਦਾ ਤੇ ਉਹ ਸਾਨੂੰ ਵੀ ਨਹੀਂ ਚੰਗਾ ਲੱਗਦਾ। ਤੇ ਬਾਕੀ ਪਤੰਗਾਂ ਤੇ ਡੋਰ ਜੇ ਆਪਾਂ ਲੋਕਲ ਜਿਹੜੀ ਪਰਚੇਜ਼ ਕੀਤੀ ਹੁੰਦੀ ਹੈ, ਉਹ ਸਾਨੂੰ ਵੀ ਖੁਸ਼ੀ ਹੈ ਕਿ ਔਰ ਖੁਸ਼ੀ ਨਾਲ ਅਸੀਂ ਮਨਾ ਸਕਦੇ ਹਾਂ ਕਿ ਕਿਸੇ ਨੂੰ ਹਾਰਮ ਨਾ ਕਰੇ।
ਵਧੀਆ ਹੈ ਜੀ, ਕਲਰਫੁਲ ਫੈਸਟੀਵਲ ਹੈ, ਸਾਰਿਆਂ ਨੇ ਯੈਲੋ ਪਾਇਆ ਹੋਇਆ ਹੈ, ਨਾਲੇ ਪਤੰਗਾ ਪਤੰਗਾ ਉਡਾ ਰਹੇ ਨੇ। ਪਿਛਲੀ ਵਾਰ ਤੋਂ ਜ਼ਿਆਦਾ ਵਧੀਆ ਹੋਇਆ ਇਸ ਵਾਰ। ਪਹਿਲੇ ਗਰਾਊਂਡ ਤੋਂ ਉਡਾ ਰਹੇ ਨੇ, ਪਹਿਲਾਂ ਉੱਥੇ ਗਏ ਕਿੱਥੇ ਆਪਣੇ ਡਿਪਾਰਟਮੈਂਟ ਦੇ ਥੱਲੇ ਸੀਗੇ ਸਾਰਾ ਕਰਦੇ, ਹੁਣ ਸਾਰੇ ਬਾਹਰ ਆ ਗਏ ਨੇ, ਨਾਲੇ ਵਧੀਆ ਹੈ, ਪਿਛਲੀ ਵਾਰ ਤੋਂ ਜ਼ਿਆਦਾ ਵਧੀਆ ਜੀ। ਚਾਈਨੀਜ਼ ਡੋਰ ਜਿਵੇਂ ਦੱਸਿਆ ਨੇ ਕਿ ਬਰਡਸ ਲਈ ਕਾਫੀ ਹਾਰਮਫੁਲ, ਨਾਲੇ ਉਹ ਬਣੀ ਵੀ ਉਹਦੇ ਨਾਲ ਹੁੰਦੀ ਹੈ ਆਪਣੇ ਪਲਾਸਟਿਕ ਨਾਲ। ਆਹ ਡੋਰ ਜ਼ਿਆਦਾ ਵਧੀਆ, ਨਾਲੇ ਆਪਣੀ ਇਕੋਨਮੀ ਨੂੰ ਜ਼ਿਆਦਾ ਵਧੀਆ ਕਰੂਗੀ। ਜਿਵੇਂ ਸਮੋਲ ਇੰਡਸਟਰੀਜ਼ ਹੁੰਦੀਆਂ ਨੇ, ਤਾਂ ਉਹ ਸਾਰੇ ਜਿਹੜੇ ਉਹਨਾਂ ਨੂੰ ਅਪਲਿਫਟ ਕਰਨ ਵਾਸਤੇ ਆਪਾਂ ਨੂੰ ਆਹ ਹੀ ਖਰੀਦਣੀ ਚਾਹੀਦੀ ਹੈ, ਜਿਹਦੇ ਨਾਲ ਕਿ ਆਪਣਾ ਜਿਹੜਾ ਇਕੋਨਮੀ ਉਹ ਅਪਲਿਫਟ ਹੋਏਗੀ, ਨਾਲੇ ਜਿਹੜੇ ਬੰਦੇ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਵੀ ਵਧੀਆ ਲੱਗੇਗਾ।
ਪਹਿਲੇ ਤਾਂ ਸਾਰਿਆਂ ਨੂੰ ਹੈਪੀ ਬਸੰਤ ਪੰਚਮੀ। ਔਰ ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰੇ, ਅਸੀਂ ਸਾਰੇ ਕੁੜੀਆਂ ਮੁੰਡੇ ਰਲ ਕੇ ਸਾਰੇ ਜਾਣੇ ਪਤੰਗ ਉਡਾ ਰਹੇ ਹਾਂ ਔਰ ਸਾਨੂੰ ਮਜ਼ਾ ਵੀ ਆ ਰਿਹਾ ਆ। ਇਹ ਨਹੀਂ ਕਿ ਇਕੱਲੇ ਮੁੰਡੇ ਹੀ ਆ, ਕੁੜੀਆਂ ਵੀ ਨਾਲ ਉਡਾ ਰਹੀਆਂ, ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੈਗੀਆਂ। ਪੂਰੇ ਪੇਚੇ ਦੇ ਪੇਚਾ ਲੱਗ ਰਿਹਾ ਹੈ ਜੀ ਔਰ ਅਸੀਂ ਖੂਬ ਇੰਜੋਏ ਕਰ ਰਹੇ ਹਾਂ।
ਨਾਲੇ ਆਈ ਪੋ ਤੇ ਆਈ ਪੋ ਬੋਲ ਰਹੀਆਂ ਨੇ।
ਆਈ ਹਾਂ।
ਤੇ ਮੈਂ ਇੱਦਾਂ ਹੀ ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਸਾਰਿਆਂ ਨੂੰ ਬਸੰਤ ਪੰਚਮੀ ਦੀ ਲੱਖ ਲੱਖ ਮੁਬਾਰਕਾਂ। ਅਤੇ ਅਸੀਂ student centre for social work ਦੇ ਹਾਂ, ਅਤੇ ਜਿਵੇਂ ਪਹਿਲੇ ਪਿਛਲੇ ਸਾਲ ਧੂਮ ਧਾਮ ਨਾਲ ਮਨਾਏ ਸੀਗਾ, ਇੱਦਾਂ ਇਸ ਸਾਲ ਉਹ ਤੋਂ ਵੀ ਵੱਧ ਕੇ ਚਾਅ ਸਾਰਿਆਂ 'ਚ। ਅਤੇ ਮੈਂ ਇੱਕੋ ਇੱਕ ਸੁਜੈਸ਼ਨ ਲਾ ਲਓ ਭਾਵੇਂ ਇੱਕੋ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਵੀ ਚਾਈਨਾ ਡੋਰ ਤਾਂ ਵੱਧ ਤੋਂ ਵੱਧ ਪਰਹੇਜ਼ ਕਰੋ, ਕਿਉਂਕਿ ਕਿਤੇ ਨਾ ਕਿਤੇ ਇਹ ਸਾਡੇ ਸਿਹਤ ਲਈ ਬਹੁਤ ਵੱਡਾ ਖਿਲਵਾੜ ਕਰਦੀ ਹੈ। ਕਿਸੇ ਦਾ ਗਲੇ 'ਚ ਵੜਦੀ ਹੈ, ਕਿਤੇ ਬਾਜੂ 'ਤੇ, ਕਿਤੇ ਪੈਰਾਂ 'ਤੇ। ਅਤੇ ਆਪਣਾ ਇੰਡੀਅਨ ਡੋਰ ਦਾ ਇਸਤੇਮਾਲ ਕਰੋ ਤਾਂ ਕਿ ਸਾਡੀ ਸਿਹਤ ਲਈ ਕੋਈ ਹਾਨੀਕਾਰਕ ਨਾ ਪਹੁੰਚ ਸਕੇ।
ਪਹਿਲਾਂ ਤਾਂ ਮੈਮ ਮੈਂ ਪਹਿਲੀ ਵਾਰ ਐਕਚੁਅਲੀ ਇਹ ਮੈਂ ਪਹਿਲੀ ਵਾਰ ਪਤੰਗ ਉਡਾ ਰਹੀ ਹਾਂ, ਉਹ ਵੀ ਇੱਥੇ। ਐਂਡ ਯੂਨੀਵਰਸਿਟੀ ਪਹਿਲਾਂ ਆਉਂਦੇ ਰਹੇ ਹਾਂ ਪਹਿਲਾਂ, ਇੰਨਾ ਨਹੀਂ ਸੀਗਾ ਕਿ ਹਾਂ, ਮਤਲਬ ਦਿਖਦਾ ਨਹੀਂ ਸੀਗਾ ਵੀ ਕਿਤੇ ਕੋਈ ਪਤੰਗ ਉਡਾ ਰਿਹਾ, ਬਟ ਅੱਜ ਮੈਂ ਖੁਦ ਨਾਲ ਹਾਂ, ਪਹਿਲੀ ਵਾਰ ਮੈਂ ਪਤੰਗ ਉਡਾ ਰਹੀ ਹਾਂ। ਮੈਂ ਬਹੁਤ ਇੰਜੋਏ ਕਰ ਰਹੀ ਹਾਂ ਇਸ ਚੀਜ਼ ਨੂੰ ਅਤੇ ਮੈਂ ਬਹੁਤ ਖੁਸ਼ ਵੀ ਹਾਂ ਕਿ ਮੈਂ ਪਤੰਗ ਉਡਾਉਣੀ ਸਿੱਖ ਰਹੀ ਹਾਂ।
मैम, इस बार थोड़ा काफ़ी डिफरेंस है। इस बार देखा जाए तो पतंग भी हमारे डिपार्टमेंट में ऑलरेडी मंगवा के काफ़ी सारी रखी हुई थी कि इवेंट में कुछ भी अड़चन ना पैदा हो। लास्ट टाइम भी मनाई थी बसंत पंचमी, बट इस बार ही ज़्यादा धूमधाम से मनाई जा रही है। तो आज ज़्यादा क्रेज़ है स्टूडेंट्स में भी, क्योंकि सुबह से सारे एक्टिव हैं। पतंग वहाँ पर भी उड़ा रहे थे छत पर भी, और यहाँ पर ग्राउंड में आ रहे हैं फिर तो अच्छी फीलिंग आती है कि पता लगता है सही में कोई त्यौहार मनाया जा रहा है, तो उसकी अलग से वाइब्स आ रही हैं।
ਮੈਂ ਕਹਿਣਾ ਚਾਹੁੰਦਾ ਕਿ ਚਾਈਨੀਜ਼ ਡੋਰ ਨਹੀਂ ਵਰਤਣੀ ਚਾਹੀਦੀ, ਇੰਡੀਅਨ ਡੋਰ ਵਰਤੋ, ਕਿਉਂਕਿ ਉਹ ਨੁਕਸਾਨ ਵੀ ਕਰਦੀ ਆ ਅਤੇ ਉਹ 'ਚ ਕੱਚ ਕੁੱਚ ਜਿਹਾ ਵੀ ਲੱਗਿਆ ਹੁੰਦਾ, ਉਹ ਲੋਕਾਂ ਦਾ ਅਤੇ ਪੰਛੀਆਂ ਦਾ ਵੀ ਬਹੁਤ ਨੁਕਸਾਨ ਕਰਦੀ ਹੈ, ਇਸ ਲਈ ਉਹ ਨਹੀਂ ਵਰਤਣੀ ਚਾਹੀਦੀ। ਇੰਡੀਅਨ ਡੋਰ ਵਰਤੋ, ਬਹੁਤ ਵਧੀਆ, ਸਭ ਕੁਛ ਉਹਨਾਂ 'ਚ ਮਿਲਦਾ, ਸਾਰੀਆਂ ਚੀਜ਼ਾਂ ਮਿਲਦੀਆਂ।
ਪਹਿਲਾਂ ਜਿੰਨਾ ਕਰੇਜ਼ੀ ਹੁੰਦੇ ਸੀਗੇ, ਹੁਣ ਤਾਂ ਇੰਨੇ ਕਰੇਜ਼ੀ ਹੈ ਨਹੀਂ ਗੇ ਜੀ। ਪਹਿਲਾਂ ਬਹੁਤ ਜ਼ਿਆਦਾ ਮਾਹੌਲ ਵਧੀਆ ਹੁੰਦਾ ਸੀਗਾ, ਸਟੂਡੈਂਟਸ ਵੀ ਬਹੁਤ ਜ਼ਿਆਦਾ ਹੁੰਦੇ ਯੂਨੀਵਰਸਿਟੀ 'ਚ ਉਡਾਉਣ ਵਾਲੇ, ਲੇਕਿਨ ਅੱਜ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਕਰਾਊਡ ਇੱਥੇ ਇਕੱਠਾ ਹੋਇਆ ਹੋਇਆ ਹੈ। ਬਹੁਤ ਘੱਟ ਕਰਾਊਡ ਹੈ ਅੱਗੇ ਨਾਲੋਂ ਤਾਂ। ਜਨਰੇਸ਼ਨਸ ਜਿਵੇਂ ਆ ਵੀ ਬਸ ਹੁਣ ਪਤੰਗ ਪਤੰਗ ਨੂੰ ਕੋਈ ਸਮਝਦੀ ਨਹੀਂ। ਅੱਗੇ ਹੋਰ ਵੀ ਖੇਡਾਂ ਹੁੰਦੀਆਂ ਸੀ, ਗੁੱਲੀ ਡੰਡਾ, ਕ੍ਰਿਕਟ। ਦੇਖ ਸਕਦੇ ਹੋ ਗਰਾਊਂਡ ਸਾਰਾ ਖਾਲੀ ਪਿਆ ਹੈ, ਕੁਛ ਕੋਈ ਖੇਡਣ ਵਾਲਾ ਬੱਚਾ ਨਹੀਂ ਹੈ। ਨਹੀਂ, ਕੋਈ ਡਿਫਰੈਂਸ ਨਹੀਂ ਆਇਆ, ਬਸ ਕਰਾਊਡ ਹੀ ਘਟਿਆ ਹੈ, ਦਿਨੋਂ ਦਿਨ ਕਰਾਊਡ ਘਟਦਾ ਜਾ ਰਿਹਾ, ਹੋਰ ਤਾਂ ਕੋਈ ਡਿਫਰੈਂਸ ਨਹੀਂ ਆਇਆ। ਜਿਹੜੇ ਬੱਚਿਆਂ ਨੇ ਉਡਾਉਣਾ, ਉਹਨਾਂ ਨੇ ਤਾਂ ਉਡਾਉਣਾ ਹੀ ਹੈ ਪਤੰਗ। ਚਾਈਨੀਜ਼ ਡੋਰ ਇੱਦਾਂ ਜੀ ਵੀ ਦੋਨਾਂ ਤਰੀਕਿਆਂ ਲਈ ਖਤਰਨਾਕ ਹੈ। ਇੱਕ ਤਾਂ ਵੀ ਉਹ ਜਿਹੜੀ ਧਾਗਾ ਏ, ਉਹ ਪੂਰਾ ਕੱਚ ਲੱਗਿਆ ਹੁੰਦਾ ਹੈ ਅਤੇ ਉਹ ਟੁੱਟਦਾ ਨਹੀਂ, ਕਿਸੇ ਵੀ ਰਾਹ ਜਾਂਦੇ ਦੇ ਗਲੇ ਗੁਲੇ 'ਚ ਫਸ ਜੇ, ਸਿੱਧਾ ਕੱਟ ਪੈਂਦਾ। ਦੂਜਾ ਇੰਡੀਅਨ ਮਾਰਕੀਟ ਨੂੰ ਵੀ ਬਹੁਤ ਫਰਕ ਪੈ ਰਿਹਾ ਉਹਦੇ ਨਾਲ ਵੀ। ਇੰਡੀਅਨ ਡੋਰਸ, ਜਿਹੜੇ ਇੰਡੀਅਨ ਟਰੇਡਰਸ ਨੇ, ਉਹਨਾਂ ਦੀ ਵਿਕ ਹੀ ਨਹੀਂ ਰਹੀ ਡੋਰ, ਹਰ ਕੋਈ ਚਾਈਨੀਜ਼ ਪ੍ਰੈਫਰ ਕਰ ਰਿਹਾ। ਬੱਚੇ ਬੁੱਚੇ ਹੱਥ ਹੁੱਥ ਕਟਾ ਲੈਂਦੇ ਆ। ਅੱਗੇ ਡੋਰਾਂ ਆਉਂਦੀਆਂ ਸੀਗੀਆਂ ਦੂਸਰੀਆਂ, ਜਿਹੜੀ ਇੰਡੀਅਨ ਹੁੰਦੀਆਂ ਸੀ, ਟੁੱਟ ਵੀ ਜਾਂਦੀ। ਇਸ ਕਰਕੇ ਚਾਈਨੀਜ਼ ਡੋਰ ਦਾ ਪ੍ਰਭਾਵ ਤਾਂ ਬਹੁਤ ਪਿਆ ਇੰਡੀਅਨ ਮਾਰਕੀਟ 'ਤੇ। ਮੈਂ ਇਹੀ ਕਹਿਣਾ ਚਾਹਾਂਗਾ ਵੀ ਤੁਸੀਂ ਆਰਾਮ ਨਾਲ ਆਪਣਾ ਬਿਨਾਂ ਦੇਖੇ ਦੁਖੇ ਨਾ ਪਤੰਗ ਉਡਾਓ, ਵੀ ਬੱਚੇ ਛੱਤਾਂ ਛੁੱਤਾਂ ਟੱਪ ਜਾਂਦੇ ਆ ਪਤੰਗਾਂ ਪਿੱਛੇ ਵੀ, ਇੱਕ 2 ਰੁਪਏ ਦੀ ਚੀਜ਼ ਪਿੱਛੇ ਆਪਣੀ ਜਾਨ ਬਾਜੀ 'ਤੇ ਲਾ ਦਿੰਦੇ, ਅਤੇ ਕੁਛ ਆਪਣੀ ਚਾਈਨੀਜ਼ ਡੋਰਾਂ ਨਾ ਵਰਤਣ।
ਚਾਈਨੀਜ਼ ਡੋਰ ਲਈ ਤੁਹਾਡੇ ਸਾਹਮਣੇ ਹੈ ਜੀ, ਹੱਥ ਵੱਢਿਆ ਗਿਆ ਪਹਿਲੇ, ਉਹ ਨਾਲ ਨਾਲਦਿਆਂ ਦਾ ਵੀ, ਉਹਨਾਂ ਦੇ ਵੀ ਹੋਇਆ ਹੈਗਾ ਅਤੇ ਇਨਫੈਕਸ਼ਨ ਹੋ ਜਾਂਦੀ ਹੈ ਜ਼ਿਆਦਾਤਰ ਚਾਈਨੀਜ਼ ਡੋਰ ਨਾਲ। ਜਿਹਨੇ ਆਪਣਾ ਪਹਿਲਾਂ ਧਾਗਾ ਯੂਜ਼ ਕਰਦੇ ਸੀ, ਉਹਦੇ ਨਾਲ ਇਹ ਕੁਛ ਨਹੀਂ ਹੁੰਦਾ ਸੀਗਾ। ਇਹ ਚੀਜ਼ ਨਾਲ ਹੱਥ ਵੱਢਿਆ ਜਾਂਦਾ। ਇਹਨਾਂ ਨਾਲ ਦਿਆਂ ਦੇ ਇੱਕ ਦੋ ਜਣਿਆਂ ਦੇ ਪਹਿਲਾਂ ਵੀ ਹੋ ਚੁੱਕਿਆ।
ਪਬਲਿਕ ਲਈ ਕੋਈ ਮੈਸੇਜ ਹੋਵੇ ਬਸੰਤ ਪੰਚਮੀ ਤੇ?
ਬਸੰਤ ਪੰਚਮੀ 'ਤੇ ਇਹੀ ਹੈ ਵੀ ਚਾਈਨੀਜ਼ ਡੋਰ ਹੋ ਗਈ, ਇਹ ਯੂਜ਼ ਨਾ ਕਰੋ। ਜਿਵੇਂ ਆਪਣਾ ਪਹਿਲਾਂ ਸਿੰਪਲ ਧਾਗਾ ਆਉਂਦਾ ਸੀਗਾ, ਉਹੀ ਯੂਜ਼ ਕਰੋ, ਇਹੀ ਮੈਸੇਜ ਹੈਗਾ ਅਤੇ ਬਾਕੀ ਇੰਜੋਏ ਕਰੋ।
ਹੋ ਯਾਰਾਂ ਬਿਨਾਂ ਸਰਦਾ ਨਹੀਂ, ਘਰੇ ਪੈਰ ਧਰਦਾ ਨਹੀਂ। ਯਾਰਾਂ ਬਿਨਾਂ ਸਰਦਾ ਨਹੀਂ, ਘਰੇ ਪੈਰ ਧਰਦਾ ਨਹੀਂ। ਤੇਰੇ ਨਾਲ ਡਿਨਰਾਂ ਤੇ ਜਾਊ ਕੌਣ ਨਹੀਂ। ਯਾਰਾਂ ਬੇਲੀਆਂ ਦੇ ਪਰਚੇ ਨਹੀਂ ਮੁੱਕਦੇ, ਤੈਨੂੰ ਤੀਜੇ ਦਿਨ ਰੁੱਸੀ ਨੂੰ ਮਨਾਊ ਕੌਣ ਨਹੀਂ। ਮਹਿਫਲ 'ਚ ਕਿਤੇ ਫੋਨ ਕਰਿਆ ਕਰੇਂਗੀ, ਫਿਰ ਫਾਇਦਾ ਕੀ ਆ ਇੱਕ ਅੱਧਾ ਯਾਰ ਖਿੱਝ ਜੂ। ਓਏ ਗੋਲ ਗੱਪਿਆਂ ਦਾ ਪਾਣੀ ਪੀਣ ਵਾਲੀ ਏ ਨੀ, ਤੇਰੀ ਦਾਰੂ ਪੀਣ ਵਾਲਿਆਂ ਨਾ ਕਿੱਥੋਂ ਨਿਭ ਜੂ। ਗੋਲ ਗੱਪਿਆਂ ਦਾ ਪਾਣੀ ਪੀਣ ਵਾਲੀ ਏ ਨੀ, ਤੇਰੀ ਦਾਰੂ ਪੀਣ ਵਾਲਿਆਂ ਨਾ ਕਿੱਥੋਂ ਨਿਭ ਜੂ।
ਜਿਵੇਂ ਅਸੀਂ ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ, ਬਸੰਤ ਪੰਚਮੀ ਮੌਕੇ ਅਸੀਂ ਪੰਜਾਬ ਯੂਨੀਵਰਸਿਟੀ ਪਹੁੰਚੇ ਹੋਏ ਹਾਂ। ਲੋਕਾਂ 'ਚ ਕਰੇਜ਼ ਕਾਫੀ ਘੱਟ ਹੈ। ਸ਼ਾਇਦ ਡਿਜੀਟਲ ਲਾਈਫ ਜਿਵੇਂ ਜਿਵੇਂ ਵੱਧ ਰਹੀ ਹੈ, ਉਸ ਤਰੀਕੇ ਨਾਲ ਤਿਉਹਾਰਾਂ ਦੇ ਕਰੇਜ਼ ਘੱਟ ਰਹੇ ਨੇ। ਸੋ ਸਪੋਕਸਮੈਨ ਟੀਵੀ ਵੱਲੋਂ ਵੀ ਸਭ ਨੂੰ ਇਹੀ ਮੈਸੇਜ ਹੈ ਕਿ ਚਾਈਨੀਜ਼ ਡੋਰ ਦਾ ਪੂਰੀ ਤਰ੍ਹਾਂ ਨਾਲ ਪਰਹੇਜ਼ ਕੀਤਾ ਜਾਵੇ, ਕਿਉਂਕਿ ਇਹਨਾਂ ਨਾਲ ਪੰਛੀਆਂ ਨੂੰ, ਇਨਸਾਨਾਂ ਨੂੰ ਨੁਕਸਾਨ ਪਹੁੰਚ ਜਾਂਦੇ ਨੇ। ਤੇ ਉੱਥੇ ਸਪੋਕਸਮੈਨ ਟੀਵੀ ਵੱਲੋਂ ਵੀ ਸਭ ਨੂੰ ਬਸੰਤ ਪੰਚਮੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।